ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੈਂ ਹਦਾਇਤਕਾਰ masoodbhatt, Chairman Pakistan Film Director Association। ਮੈਨੂੰ ਜਦੋਂ ਮੇਰੇ ਦੋਸਤਾਂ ਚੜ੍ਹਦੇ ਪੰਜਾਬ ਦੇ ਸਰਦਾਰ Iqbal Singh Dhillon, ਹੰਸਰਾਜ ਹੰਸ ਸਾਹਿਬ, ਦਰਸ਼ਨ ਸਿੰਘ ਸਾਹਿਬ, ਗੁੱਗੂ ਗਿੱਲ ਸਾਹਿਬ ਮੈਨੂੰ ਦੱਸਿਆ ਕਿ ਜਸਵਿੰਦਰ ਸਿੰਘ ਭੱਲਾ ਸਾਹਿਬ ਇਸ ਦੁਨੀਆ 'ਚ ਨਹੀਂ ਰਹੇ, ਤੇ ਮੈਨੂੰ ਬੜਾ ਅਫਸੋਸ ਹੋਇਆ। ਇਤਨੇ ਅੱਛੇ ਆਦਮੀ ਸਨ, ਇਤਨੇ ਅੱਛਾ ਕੰਮ ਕਰਦੇ ਸਨ ਫਿਲਮਾਂ 'ਚ। ਮੈਂ ਉਹਨਾਂ ਦੀ ਦੇਖੀ ਕੈਰੀ ਔਨ ਜੱਟਾ ਔਰ ਜੱਟ ਜੁੱਟ, ਬੜਾ ਅੱਛਾ ਕੰਮ ਕੀਤਾ। ਔਰ ਜਦੋਂ ਦੇ ਉਹ ਇਸ ਕੰਮ 'ਚ ਸਨ, ਉਹਨਾਂ ਨੇ ਬੜਾ ਨਾਂ ਕਮਾਇਆ। ਤੇ ਮੈਂ ਉਹਨਾਂ ਦੇ ਘਰਦਿਆਂ ਦੇ ਨਾਲ ਗਮ 'ਚ ਬਰਾਬਰ ਦਾ ਸ਼ਰੀਕ ਹਾਂ। ਅੱਲਾਹ ਤਾਲਾ ਉਹਨਾਂ ਦੇ ਘਰਦਿਆਂ ਨੂੰ ਸਬਰ ਦੇਵੇ। ਤੇ ਇਹ ਇੱਕ ਮਸ਼ਹੂਰ ਕਹਾਵਤ ਹੈਗੀ ਹੈ ਕਿ ਜਿਹਨੇ ਆਉਣਾ ਉਹਨੇ ਜਾਣਾ। ਭੱਲਾ ਸਾਹਿਬ ਇਸ ਦੁਨੀਆ ਤੋਂ ਟੁਰ ਗਏ ਨੇ, ਲੇਕਿਨ ਉਹਨਾਂ ਦਾ ਕੰਮ ਯਾਦ ਰਹੇਗਾ। ਉਹਨਾਂ ਦੇ ਦੋਸਤਾਂ ਵੀ ਮੈਨੂੰ ਦੱਸਿਆ ਕਿ ਬੜੇ ਮੈਨ ਆਫ ਕਮਿਟਮੈਂਟ ਸਨ, ਕਿਸੇ ਨੂੰ ਉਹਨਾਂ ਕੋਲ ਕੋਈ ਸ਼ਿਕਾਇਤ ਨਹੀਂ ਸੀ। ਪੰਜਾਬ ਵਿੱਚ ਜਦ ਤੱਕ ਫਿਲਮਾਂ ਬਣਦੀਆਂ ਰਹਿਣਗੀਆਂ, ਜਸਵਿੰਦਰ ਸਿੰਘ ਭੱਲਾ ਸਾਹਿਬ ਦਾ ਨਾਮ ਜ਼ਿੰਦਾ ਰਹੇਗਾ। ਮੇਰੀ ਉਹਨਾਂ ਦੇ ਖਾਨਦਾਨ ਦੇ ਨਾਲ ਦਿਲੀ ਹਮਦਰਦੀਆਂ ਨੇ ਤੇ ਭੱਲਾ ਸਾਹਿਬ ਵੀ ਇਸ ਦੁਨੀਆ 'ਚ ਉਹਨਾਂ ਦੀ ਰੂਹ ਆਉਂਦੀ ਜਾਂਦੀ ਰਹੇਗੀ ਜਦ ਤੱਕ ਫਿਲਮਾਂ ਬਣਦੀਆਂ ਰਹਿਣਗੀਆਂ। ਸਤਿ ਸ੍ਰੀ ਅਕਾਲ।